ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀ ਤੇਰੇ ਬਹੁਤ ਪਿਆਰਿਆ, ਸਾਥੀ ਬਣੇ ਨਾ ਮੰਜ਼ਲ ਦਾ ਕੋਈ। ਸਾਥੀ ਤੇਰੇ ਬਹੁਤ ਪਿਆਰਿਆ, ਸਾਥੀ ਬਣੇ ਨਾ ਮੰਜ਼ਲ ਦਾ ਕੋਈ। ਇਕੱਲਾ ਹੀ ਤੂੰ ਆਇਆ ਜੱਗ ਤੇ, ਅੰਤ ਵੇਲੇ ਵੀ ਨਾ ਜਾਂਦਾ ਕੋਈ। ਸਾਥੀ ਤੇਰੇ ਬਹੁਤ ਪਿਆਰਿਆ, ਸਾਥੀ ਬਣੇ ਨਾ ਮੰਜ਼ਲ ਦਾ ਕੋਈ। ਸਾਥੀ ਤੇਰੇ ਬਹੁਤ ਪਿਆਰਿਆ, ਸਾਥੀ ਬਣੇ ਨਾ ਮੰਜ਼ਲ ਦਾ ਕੋਈ। ਜਿਨ੍ਹਾਂ ਲਈ ਤੂੰ ਧਨ ਜੋੜਦਾ, ਜਿਨ੍ਹਾਂ ਲਈ ਤੂੰ ਧਨ ਜੋੜਦਾ, ਕਿੱਡੀ ਦਾਤੇ ਨੇ ਖੇਡ ਰਚਾਈ। ਅੰਤ ਸਮੇਂ ਜਾਣ ਲੱਗਿਆਂ ਤੀਲੀ ਉਹਨਾਂ ਤੋਂ ਹੱਥੋਂ ਹੀ ਲਵਾਈ। ਇਸ ਜੱਗ ਬਾਰੇ ਬੰਦਿਆ ਕਦੀ ਸੋਚੇ ਨਾ ਬੰਦਾ ਕੋਈ। ਸਾਥੀ ਤੇਰੇ ਬਹੁਤ ਪਿਆਰਿਆ, ਸਾਥੀ ਬਣੇ ਨਾ ਮੰਜ਼ਲ ਦਾ ਕੋਈ। ਸਾਥੀ ਤੇਰੇ ਬਹੁਤ ਪਿਆਰਿਆ, ਸਾਥੀ ਬਣੇ ਨਾ ਮੰਜ਼ਲ ਦਾ ਕੋਈ। ਅੰਤ ਵੇਲੇ ਜਾਣਾ ਹੀ ਜੋ, ਅੰਤ ਵੇਲੇ ਨਾਲ ਹੀ ਜਾਣਾ ਜੋ, ਖੱਟ ਲਿਆ ਗੁਰਾਂ ਦਾ ਪਿਆਰ। ਹੋਰ ਗੱਲਾਂ ਸਭ ਝੂਠੀਆਂ, ਜਿਹੜੇ ਜੀਵਨ ਦੀ ਬਾਜੀ ਦਿੰਦੇ ਹਾਰ। ਉਹ ਮੇਰਾ ਗੁਰੂ ਪਿਆਰਿਆ, ਅੰਤ ਵੇਲੇ ਹੋ ਜਾਂਦਾ ਈ ਸਹਾਈ। ਸਾਥੀ ਤੇਰੇ ਬਹੁਤ ਪਿਆਰਿਆ, ਸਾਥੀ ਬਣੇ ਨਾ ਮੰਜ਼ਲ ਦਾ ਕੋਈ। ਸਾਥੀ ਤੇਰੇ ਬਹੁਤ ਪਿਆਰਿਆ, ਸਾਥੀ ਬਣੇ ਨਾ ਮੰਜ਼ਲ ਦਾ ਕੋਈ। ਜ਼ਿੰਦਗੀ ਦੇ ਵਿੱਚ ਪਿਆਰਿਆ ਕਰੀ ਮਿਹਨਤ ਤੇ ਬਹੁਤ ਕਮਾਈਆਂ, ਕੱਟਣੀ ਰਾਤ ਨਾ ਹੋਈ ਜੋ ਰੀਝਾਂ ਨਾਲ ਬੈਠਕਾਂ ਬਣਾਈਆਂ। ਸਾਂਭ ਕੋਈ ਹੋਰ ਹੀ ਗਿਆ, ਹੋਰ ਹੀ ਗਿਆ, ਤੈਨੂੰ ਰਾਤ ਕੱਟਣੀ ਨਾ ਹੋਈ। ਸਾਥੀ ਤੇਰੇ ਬਹੁਤ ਪਿਆਰਿਆ, ਸਾਥੀ ਬਣੇ ਨਾ ਮੰਜ਼ਲ ਦਾ ਕੋਈ। ਸਾਥੀ ਤੇਰੇ ਬਹੁਤ ਪਿਆਰਿਆ, ਸਾਥੀ ਬਣੇ ਨਾ ਮੰਜ਼ਲ ਦਾ ਕੋਈ। ਕਾਹਦਾ ਮਣਾ ਮਾਣ ਕਰਦਾ, ਕਾਹਦਾ ਮਣਾ ਮਾਣ ਕਰਦਾ, ਮਾਣ ਟੁੱਟ ਹੀ ਤਾਂ ਇੱਕ ਦਿਨ ਜਾਣਾ। ਰੀਤ ਚੱਲੀ ਆਉਂਦੀ ਜੱਗ ਤੇ, ਇੱਥੇ ਰਿਹਾ ਨਾ ਕੋਈ ਰਾਜਾ ਰਾਣਾ। ਸਾਥ ਛੱਡ ਜਾਣਾ ਸਭ ਨੇ, ਸਾਥ ਛੱਡ ਜਾਣਾ ਸਭ ਨੇ, ਸਾਥੀ ਬਣੇ ਨਾ ਮੂਰਖਾ ਕੋਈ। ਸਾਥੀ ਤੇਰੇ ਬਹੁਤ ਪਿਆਰਿਆ, ਸਾਥੀ ਬਣੇ ਨਾ ਮੰਜ਼ਲ ਦਾ ਕੋਈ। ਸਾਥੀ ਤੇਰੇ ਬਹੁਤ ਪਿਆਰਿਆ, ਸਾਥੀ ਬਣੇ ਨਾ ਮੰਜ਼ਲ ਦਾ ਕੋਈ। ਗੁਰੂ ਅੱਗੇ ਕਰਾਂ ਬੇਨਤੀ, ਹੱਥ ਜੋੜ ਕਰਾਂ ਜੋਦੜੀ, ਗੁਰੂ ਅੱਗੇ ਕਰਾਂ ਅਰਜ਼ੋਈ। ਹੱਥ ਜੋੜ ਕਰਾਂ ਜੋਦੜੀ, ਗੁਰੂ ਅੱਗੇ ਕਰਾਂ ਅਰਜ਼ੋਈ। ਨਾਮ ਸਦਾ ਜਪਦੇ ਰਹੀਐ, ਨਾਮ ਬਿਨਾ ਨਾਹੀ ਮਿਲਦੀ ਢੋਈ। ਸਾਥੀ ਤੇਰੇ ਬਹੁਤ ਪਿਆਰਿਆ, ਸਾਥੀ ਬਣੇ ਨਾ ਮੰਜ਼ਲ ਦਾ ਕੋਈ। ਸਾਥੀ ਤੇਰੇ ਬਹੁਤ ਪਿਆਰਿਆ, ਸਾਥੀ ਬਣੇ ਨਾ ਮੰਜ਼ਲ ਦਾ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।